ਸਤਿ ਸ੍ਰੀ ਅਕਾਲ ਸਾਰੇ ਵਰਲਡ ਨੂੰ, ਸਾਰੇ ਪੰਜਾਬ ਨੂੰ। ਮੇਰੇ ਦੋਸਤੋ, ਮੇਰੇ ਵੀਰੋ, ਇਹ ਜਿਹੜਾ ਐਪੀਸੋਡ ਅਸੀਂ ਬਣਾਇਆ ਆ, ਇਹ ਤੁਸੀਂ ਨਾ ਵੇਖਿਓ। ਇਹ ਐਪੀਸੋਡ ਜਿਹੜੇ ਕੁਆਰੇ ਨੇ, ਜਿਹੜੇ ਛੜੇ ਨੇ, ਜਿਹੜੇ ਠਰਕੀ ਬੁੜੇ ਨੇ, ਉਹਨਾਂ ਵਾਸਤੇ ਬਣਾਇਆ ਗਿਆ ਹੈ। ਜਿਹੜੇ ਚੰਗੇ ਪਰਿਵਾਰ ਦੇ ਲੋਕ ਨੇ, ਉਹਨਾਂ ਵਾਸਤੇ ਇਹ ਐਪੀਸੋਡ ਬਿਲਕੁਲ ਨਹੀਂ ਹੈਗਾ। ਮੇਰੀ ਸਾਰੇ ਅੱਗੇ ਬੇਨਤੀ ਆ, ਇਹ ਜਿਹੜੇ ਚੰਗੇ ਲੋਕ ਨੇ ਉਹ ਐਪੀਸੋਡ ਬਿਲਕੁਲ ਨਾ ਵੇਖਣ, ਤੇ ਜਿਹੜੇ ਮੈਂ ਚੰਗੇ ਐਪੀਸੋਡ ਬਣਾਏ ਨੇ, ਜਿਵੇਂ ਰੱਬ ਦੇ ਰੰਗ ਹੋਏ, ਮਾਏ ਨੀ ਕਿਸ ਨੂੰ ਦਰਦ ਸੁਣਾਵਾਂ, ਉਹ ਐਪੀਸੋਡ ਤੁਸੀਂ ਵੇਖੋ, ਠੀਕ ਹੈ ਜੀ। ਇਸ ਐਪੀਸੋਡ ਨੂੰ ਤੁਸੀਂ ਬਿਲਕੁਲ ਨਾ ਵੇਖਿਓ। ਇਹ ਐਪੀਸੋਡ 'ਚ ਦੁਨੀਆ ਭਰ ਦਾ ਹੀ ਗੰਦ ਪਾਇਆ ਹੈ, ਗਾਲਾਂ ਨੇ ਤੇ ਬਹੁਤ ਹੀ ਗਲਤ ਚੀਜ਼ਾਂ ਭਰੀਆਂ ਹੋਈਆਂ ਨੇ, ਤੇ ਹੱਥ ਜੋੜ ਕੇ ਬੇਨਤੀ ਹੈ ਜੀ ਤੁਹਾਨੂੰ, ਇਹ ਐਪੀਸੋਡ ਤੁਸੀਂ ਨਾ ਵੇਖਿਓ। ਸਤਿ ਸ੍ਰੀ ਅਕਾਲ।
ਵਿਆਹ ਲੇਟ ਹੋਈ ਜਾਂਦਾ, ਵਿਆਹ ਵਾਲਾ ਹੀ ਕੰਮ ਆ।
ਰੁਕ ਜਾ ਨਾ, ਬਸ ਨਹੀਂ, ਇੱਥੇ ਹਾਲੇ ਮੇਰਾ ਟਾਈਮ ਨਹੀਂ ਹੋਇਆ।
ਵਿਆਹ ਤੋਂ ਬਾਅਦ ਵੀ ਤਾਂ ਆਹੀ ਕੁਛ ਕਰਨਾ ਹੁੰਦਾ।
ਇਹ ਛੱਡ ਦੇ।
ਉਹ ਬੱਸ ਛੱਡ ਦੇ ਬਾਬਾ, ਉਹ ਛੱਡ ਦਿਓ।
ਉਹ ਨਹੀਂ ਨਹੀਂ, ਉਹ ਛੱਡਣਾ, ਉਹ ਛੱਡ ਨਹੀਂ ਛੱਡਣਾ।
ਮੈਂ ਤਾਂ।
ਉਹ ਤੁਸੀਂ ਕੀ ਕਰਦੇ ਇੱਥੇ? ਹਾਂ ਵੀ ਰਾਮੂ, ਕਿੱਧਰ ਦੀ ਤਿਆਰੀਆਂ ਨੇ?
हाँ जी। यार यहाँ तो 600 रुपये दिहाड़ी होता है।
ओहो, मैं ये पूछ रहा हूँ, 600 रुपये दिहाड़ी की बात नहीं कर रहा, मैं ये पूछ रहा हूँ, क्या बोलते हैं उसको हिंदी में, कहाँ जा रहे हो आप लोग?
जी।
कहाँ जा रहे हो?
हम लोग जा रहे हैं बाबू जी। गाँव जा रहे हैं।
गाँव?
हाँ जी।
जाओ।
काम कर दिया सारा?
सारे काम कर दिए।
अच्छा, खाद डाल दी थी खेत में सारी?
हाँ, डाल दीजिए।
ठीक है ठीक है। तो गांव से कब आओगे?
गाँव से एक महीने बाद आएंगे।
एक महीने बाद।
यार, एक महीना बोल देते हो, आते तो 2-2.5 महीने के बाद ही हो।
तुमको पता ही है ना, अब झोना पक जाएगा
हाँ जी।
हाँ
तो काटना तुम ही लोगों ने है।
हाँ, हम ही लोग करना आ जाएंगे उस टाइम में।
हाँ
आते वक्त गांव से 5-7 बंदे और लेके आना,
हाँ,
ठीक है जी, ठीक है।
ਠੀਕ ਹੈ?
ठीक है,
ठीक है।
ਉਹ ਕੀ ਕਹਿੰਦੇ ਉਹਨੂੰ ਯਾਰ, ਰਹਿਣ ਦੀ ਜਗ੍ਹਾ ਤੁਹਾਡੀ ਹੀ ਬੰਦੋਬਸਤ ਕਰ ਦਵਾਂਗੇ ਸਾਰੀ,
ओके जी।
ठीक है।
ਠੀਕ ਆ?
ठीक है।
हाँ, उसकी चिंता नहीं करनी।
ਫਿਕਰ ਨਾ ਕਰਿਓ।
ठीक।
ਪੈਸੇ ਮਿਲ ਗਏ ਸੀ?
पैसे तो मिल गए।
हाँ
ਠੀਕ ਹੈ ਠੀਕ। ਕਿਸੇ ਚੀਜ਼ ਦੀ ਕੋਈ ਦਿੱਕਤ ਤਾਂ ਨਹੀਂ ਹੈਗੀ?
नहीं, दिक्कत नहीं है।
ਟ੍ਰੇਨ ਬੁੱਕ ਕਰਾ ਲਈ ਹੈ ਜਾਣ ਵਾਸਤੇ?
हाँ
हाँ जी, करा दी।
ਜੇ ਫਿਰ ਵੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਪਵੇ ਤੇ ਮੈਨੂੰ ਫੋਨ ਕਰ ਦਿਓ,
हम्म।
हाँ।
ओके जी।
ਠੀਕ ਆ?
ठीक।
ਹੋਰ ਘਰ ਪਰਿਵਾਰ ਸਭ ਠੀਕ ਹੈ? ਫੋਨ ਕੀਤਾ ਸੀ ਮਾਂ ਪਿਓ ਨੂੰ?
हाँ, ठीक है।
ਹਾਂ।
ਅੱਛਾ ਅੱਛਾ ਅੱਛਾ।
ਚਲੋ।
ਮੈਂ ਇੱਕ ਗੱਲ ਹੋਰ ਪੁੱਛਣੀ, ਤੁਹਾਡੇ ਸਾਰੇ ਦੇ ਵਿਆਹ ਹੋਏ ਨੇ?
ਹਾਂ
ब्याह तो हो गया सर।
ਸਾਰੇ ਦੇ ਵਿਆਹ ਹੋ ਗਏ ਨੇ?
ਹਾਂ, ਹੋ ਗਿਆ।
नहीं जी, मेरा नहीं हुआ अभी।
ਅੱਛਾ, ਤੇਰਾ ਨਹੀਂ ਹੋਇਆ। ਉਹ ਤੇਰੀ ਤੇ ਹਾਲੇ ਉਮਰ ਹੀ ਨਿਆਣੀ ਆ, ਤੂੰ ਵਿਆਹ ਕਰਕੇ ਕੀ ਕਰਨਾ ਆ?
इसका नहीं।
ਉਹ ਤੂੰ ਸਾਡੇ ਨਾਲ ਦਾ ਹੀ ਆ, ਫਿਕਰ ਨਾ ਕਰ।
ਤੂੰ ਸਾਡੇ ਨਾਲ ਦਾ ਹੀ ਆ।
ਹਾਂ
हाँ जी।
ਅੱਛਾ, ਤੇਰਾ ਵਿਆਹ ਹੋਇਆ ਹੈ।
ਹਾਂ
हाँ, मेरा हुआ है।
ਤੇ ਮੈਂ ਆਹ ਕਹਿੰਦਾ ਸੀ, ਉਹ ਯਾਰ ਇੱਥੇ ਤੁਸੀਂ ਰੋਟੀਆਂ ਆਪ ਹੀ ਬਣਾਉਂਦੇ ਹੋ, ਆਉਂਦੀ ਵਾਰੀ ਬਹੂ ਨੂੰ ਨਾਲ ਹੀ ਲਿਆਈ, ਤੇਰੀਆਂ ਰੋਟੀਆਂ ਰੋਟੀਆਂ ਉਹ ਬਣਾ ਦਿਆ ਕਰੂਗੀ।
ਹਾਂ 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 ਹਾਂ
ਠੀਕ ਆ?
ठीक है।
ਹਾਂ, ਜੇ ਹੋਰ ਕੋਈ ਦਿੱਕਤ ਪਵੇ ਤੇ ਮੈਨੂੰ ਫੋਨ ਕਰਦੀ।
ਹਾਂ ਹਾਂ
ਠੀਕ ਆ?
ठीक है।
ਇਹਨੂੰ ਕੀ ਹੋਇਆ? ਤੈਨੂੰ ਮੂੰਹ ਕਾਹਤੋਂ ਕਰ ਲਿਆ ਇਹਨੇ?
ओ भाई चलो।
ਚੱਲ ਠੀਕ ਹੈ, ਤੁਸੀਂ ਨਿਕਲੋ ਫਿਰ।
ਹਾਂ, ਠੀਕ ਆ,
ठीक है जी, ठीक
ਠੀਕ ਹੈ, ਠੀਕ ਹੈ, ਫੋਨ ਕਰ ਦਿਓ।
ਨਿਕਲ।
ओके।
ਹਾਂ ਭਈਏ ਵੀ ਸਾਰੇ ਚਲੇ ਗਏ ਨੇ,
ਹਾਂ,
ਕੀ ਕਰੀਏ ਹੁਣ ਯਾਰ? ਕੱਲ ਦਾ ਮੇਰਾ ਮੂਡ ਬਹੁਤ ਆਫ ਹੈ, ਕੀ ਕੰਮ ਹੈ?
ਕੀ ਹੋ ਗਿਆ ਪ੍ਰੀਤਮ ਸਿਆ, ਕੀ ਗੱਲ ਹੋਈ?
ਉਹ ਤੈਨੂੰ ਪਤਾ ਹੀ ਹੈ ਸਾਰੀ ਗੱਲ ਦਾ।
ਅੱਛਾ, ਉਹ ਰਿਸ਼ਤਾ, ਉਹ ਕੁੜੀ ਦੇ ਕਰਮ ਮਾੜੇ ਆ, ਕੀ ਕੀਤਾ ਜਾਏ ਹੁਣ?
ਕੁੜੀ ਦੇ ਕਰਮ ਮਾੜੇ ਆ, ਮੈਨੂੰ ਤਾਂ ਗੁੱਸਾ ਹੀ ਬਹੁਤ ਆ ਰਿਹਾ, ਮੇਰੀ ਤੇ ਮਿੱਟੀ ਪਲੀਤ ਕਰਤੀ ਉਹਨੇ।
ਹੁਣ ਕਿਸੇ ਦੇ ਦਿਮਾਗ 'ਚ ਘੋਲ ਕੇ ਆਪਾਂ ਕਿੱਦਾਂ ਪਾ ਸਕਦੇ ਆ, ਇਹ ਦੱਸ।
ਉਹ ਮੈਨੂੰ ਲੱਗਦਾ ਜਿਹੜੀ ਮੈਂ ਪ੍ਰਿੰਟ ਭਜਾਈ ਹੈ ਨਾ ਉਹਦੀ, ਉਹਦਾ ਕਰਕੇ ਉਹਨੇ ਰਿਸ਼ਤਾ ਨਾ ਕੀਤਾ ਆ।
ਹਾਂ ਹਾਂ,
ਜੇ ਮੈਂ ਉਹਦੇ ਨਾਂ ਪ੍ਰਿੰਟ ਭਜਾਉਂਦਾ, ਮੈਨੂੰ ਕੀ ਪਤਾ ਸੀ ਇੱਕ ਗੱਲ ਦਾ ਕਿ ਇਹ ਉਹੀ ਕੁੜੀ ਜਿਹਦੇ ਨਾਲ ਮੇਰਾ ਵਿਆਹ ਹੋਣਾ ਆ।
ਉਹ ਯਾਰ ਤੂੰ ਥੋੜੀ ਜਿਹੀ ਨਾ ਗੁੱਸਾ ਕਰ ਲੈਣਾ, ਹੁਣ ਕਾਹਲੀ ਵੀ ਕਰਦਾ, ਜੱਫੀ ਪਾਉਣ ਦੀ ਤੈਨੂੰ ਜ਼ਿਆਦਾ ਕਾਹਲੀ ਸੀ ਭਲਾ ਸਾਰਾ ਕੰਮ।
ਉਹ ਯਾਰ, ਉਹ ਮੈਂ ਕਿੱਥੇ ਜੱਫੀ ਪਾਈ ਸੀ ਯਾਰ ਉਹਨੂੰ, ਮੈਂ ਤੇ
ਹਾਂ,
ਉਹ ਜੋ ਹੋ ਗਿਆ ਹੋ ਗਿਆ, ਹੁਣ ਕੀ ਕਰਗੇ ਯਾਰ।
ਚਲੋ ਹੋ ਗਿਆ ਤੇ ਹੋ ਗਿਆ ਨਾ, ਉਧਰੋਂ ਵੀ ਹੋ ਗਿਆ ਹੁਣ, ਚਲੋ।
ਚੱਲ ਇੱਕ ਗੱਲ ਹੋਰ ਆ, ਵਿਆਹ ਨਹੀਂ ਹੋਏਗਾ ਨਾ ਸਹੀ, ਉਹ ਮੈਂ ਜੱਫੀ ਤੇ ਪਾ ਲਈ ਸੀ ਉਹਨੂੰ ਇੱਕ ਵਾਰੀ।
ਹਾਂ ਹਾਂ
ਪਰ ਮੇਰੀ ਕੋਸ਼ਿਸ਼ ਇਹ ਆ ਕਿ ਮੈਂ ਵਿਆਹ ਉਹਦੇ ਨਾਲ ਹੀ ਕਰਾਉਣਾ ਹੈ।
ਹਾਂ, ਅੱਛਾ,
10 ਨਹੀਂ 12, 12 ਨਹੀਂ 13, 14 ਨਹੀਂ 15 ਕਿੱਲੇ ਕਰ ਦੂ ਉਹਦੇ ਨਾਂ ਤੇ, ਵਿਆਹ ਮੈਂ ਉਹਦੇ ਨਾਲ ਹੀ ਕਰਾਉਣਾ ਆ।
ਹਾਂ, ਅੱਛਾ, ਇੰਨਾ ਮਨ ਦੇ ਵਿੱਚ ਬਣਿਆ ਹੋਇਆ ਕੰਮ।
ਇੰਨੀ ਸੋਹਣੀ, ਆਏ ਹਾਏ ਆਏ ਹਾਏ ਹਾਏ ਹਾਏ।
ਹੂੰ, ਠੀਕ ਆ।
ਹਾਂ ਆ ਲਓ ਜੀ।
ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਨੇ?
ਹੋਰ ਸੁਣਾਓ ਜੀ, ਕੀ ਹਾਲ ਹੈ?
ਉਹ ਬਾਈ ਕਿੱਥੇ ਆ ਤੇਰਾ ਵਿਚੋਲਾ? ਉਹ
ਵਿਚੋਲਾ ਕਿੱਥੇ ਗਿਆ?
ਉਹ ਵਿਚੋਲਾ ਸ਼ਰਮ ਦਾ ਮਾਰਾ ਹੀ ਭੱਜ ਗਿਆ ਯਾਰ।
ਛੱਡ ਯਾਰ।
ਹੈਂ, ਉਹ ਇਹੋ ਜਿਹੇ ਬੰਦੇ ਦੇਖੋ, ਹੈਂ, ਰਿਸ਼ਤਾ ਕਰਾਉਣ ਵਾਸਤੇ ਲੈ ਕੇ ਵੀ ਗਏ ਆਪਾਂ, ਕਿੰਨੀ ਦੂਰ ਗਏ ਵੀ ਆ ਉਹਨਾਂ ਨੂੰ, ਹਨਾ।
ਹਾਂ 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 ਹਾਂ
ਉਹ ਗਾਹਾਂ ਉਹ ਮਾੜਾ ਮੋਟਾ ਕੁੜੀ ਨੇ ਜਵਾਬ ਦੇਤਾ, ਅੱਗੇ ਤਾਂ ਕੋਸ਼ਿਸ਼ ਕਰਨੀ ਚਾਹੀਦੀ ਸੀ ਉਹਨੂੰ, ਮਾੜੀ ਜਿਹੀ ਦੁਬਾਰਾ ਜਾਂਦਾ ਕੋਸ਼ਿਸ਼ ਕਰਦਾ, ਕੁੜੀ ਨੇ ਮੰਨ ਜਾਣਾ, ਇੰਨਾ ਮੈਨੂੰ ਪਤਾ।
ਹਾਂ। ਉਹ ਯਾਰ ਜੇ ਮੰਨ ਜਾਏ ਤਾਂ ਬੜੀ ਵਧੀਆ ਗੱਲ ਆ।
ਬੜੀ ਵਧੀਆ ਗੱਲ ਹੈ ਯਾਰ।
ਪ੍ਰੀਤਮ ਸਿੰਘ ਦਾ ਕੰਮ ਬਣ ਜਾਂਦਾ ਤੇ ਅਸੀਂ ਤਾਂ ਬੜਾ ਜ਼ੋਰ ਲਾਇਆ ਸੀ, ਪਤਾ ਨਹੀਂ ਉਹਨੂੰ ਕਿਹੜੀ।
ਹਾਂ, ਉਹ ਨਿਆਣੀ ਆ ਹਾਲੇ, ਉਹਨੂੰ ਥੋੜੀ ਜਿਹੀ ਸਮਝ ਇਸ ਚੀਜ਼ ਦੀ ਘੱਟ ਆ ਵੀ ਆਉਣ ਵਾਲੇ ਸਮੇਂ 'ਚ ਮੈਨੂੰ ਕੀ ਚਾਹੀਦਾ, ਇਹ ਨਹੀਂ ਪਤਾ ਉਹਨੂੰ।
ਹਾਂ ਹਾਂ, ਓਏ ਉਹ ਨਿਆਣੀ ਤਾਂ ਹੈ, ਪਰ ਹੁਣ ਅਸੀਂ ਆਪਣੀ ਉਮਰ ਨੂੰ ਕਿੱਥੇ ਲੈ ਜਾਈਏ?
ਉਹ ਕੋਈ ਨਹੀਂ,
ਹੈਂ, ਇਹਨੂੰ ਹੁਣ ਇਹਦੀ ਉਮਰ 20-25 ਸਾਲ ਵੱਢ ਕੇ ਮੈਂ ਕਿੱਥੇ ਸੁੱਟ ਦਿਆਂ?
ਓਏ ਹਫ਼ਤੇ 10 ਦਿਨ ਦੀ ਗੱਲ ਹੁੰਦੀ ਆ, ਹਫ਼ਤੇ 10 ਦਿਨ ਦੀ ਗੱਲ ਹੁੰਦੀ ਆ ਇਹ।
ਜਿੰਨਾ ਬਣਿਆ ਉਹਨਾਂ ਤਾਂ ਮੈਂ ਦਿਖਾਊਂਗਾ ਹੀ। ਹਾਂ
ਹਫ਼ਤੇ 10 ਦਿਨ ਵਿੱਚ ਉਹਦੇ ਦਿਮਾਗ ਦੇ ਵਿੱਚ ਜਦੋਂ ਆ ਗਿਆ ਨਾ ਕੁੜੀ ਦੇ ਵੀ ਮੈਂ ਜ਼ਿੰਦਗੀ 'ਚ ਐਸ਼ ਕਰਨੀ ਆ, ਜਾਂਦਿਆਂ ਨੂੰ ਮੈਨੂੰ ਕੀ ਨਹੀਂ ਮਿਲਣਾ, ਕਾਰਾਂ, ਗੱਡੀਆਂ, ਕੋਠੀਆਂ, ਸਭ ਕੁਝ ਤਾਂ ਹੈਗਾ।
ਹਾਂ ਹਾਂ ਹਾਂ, ਹੂੰ
ਜਦੋਂ ਉਹਦੇ ਦਿਮਾਗ 'ਚ ਇਹ ਗੱਲ ਬਹਿ ਗਈ ਨਾ, ਉਹਨੇ ਆਪੇ ਹੀ ਕਹਿਣਾ ਵੀ ਮੇਰਾ ਕਰ ਦਿਓ ਉੱਥੇ।
ਨਹੀਂ, ਮੇਰੇ ਦਿਮਾਗ 'ਚ ਇੱਕ ਗੱਲ ਹੋਰ ਆਈ ਆ।
ਹੂੰ
ਹਾਂਜੀ,
ਮੈਨੂੰ ਲੱਗਦਾ ਉਹ ਕਿਸੇ ਹੋਰ ਮੁੰਡੇ ਦੇ ਚੱਕਰਾਂ 'ਚ ਆ।
ਉਹ ਤਾਂ ਕਹਿੰਦੀ ਸੀ ਉਦਣ ਆਪਦੀ ਉਹ ਮਾਸੀ ਨੂੰ।
ਹਾਂ,
ਹੋਣੀ ਤਾਂ ਹੈ, ਚਲੋ ਬੱਚਿਆਂ ਦੀਆਂ ਹੁੰਦੀਆਂ ਹੀ ਨੇ।
ਆਪਾਂ ਐਵੇਂ ਕਰਨੇ ਆ, ਮੇਰੀ ਗੱਲ ਸੁਣੋ, ਜਿਹੜੇ ਮੁੰਡੇ ਦੇ ਪਿੱਛੇ ਹੈ ਨਾ, ਉਹ ਮੁੰਡੇ ਨੂੰ ਅਸੀਂ ਨਾ ਪੈਸੇ ਪੂਸੇ ਦੇ ਕੇ ਸਾਈਡ ਕਰ ਦਿੰਦੇ ਹਾਂ।
ਉਹ ਬੱਚੇ। ਹੂੰ ਹਾਂ
ਉਹਨੂੰ ਕਹਿੰਦੇ ਆ ਚੱਕ ਵੀ ਪੈਸੇ ਤੇ ਕੁੜੀ ਦਾ ਖਹਿੜਾ ਛੱਡ ਦੇ, ਕਿਉਂਕਿ ਇਹਦੇ ਨਾਲ ਮੈਂ ਵਿਆਹ ਕਰਾਉਣਾ ਹੈ।
ਹੂੰ ਹੂੰ ਹੂੰ
ਇਹ ਗੱਲ ਤੁਹਾਡੀ ਸਹੀ ਆ ਬਿਲਕੁਲ।
ਉਹ ਅੱਜ ਕੱਲ੍ਹ
ਹੂੰ
ਹਾਂ,
ਬਿਲਕੁਲ ਹੈ ਕਿ ਨਹੀਂ, ਇਹ ਕੰਮ ਕਰ ਲੈਂਦੇ ਹਾਂ ਅਸੀਂ, ਫਿਰ ਦੇਖਿਓ।
ਹਾਂ ਹਾਂ ਬਿਲਕੁਲ। ਹਾਂ, ਪਰ ਉਸ ਬਿੱਜੂ ਨੂੰ ਅਸੀਂ ਲੱਭੀਏ ਕਿੱਥੇ?
ਉਹ ਕੋਈ ਨਹੀਂ,
ਹਾਂ
ਉਹਦਾ ਜਿਹੜੇ ਕਾਲਜ ਜਾਂਦੀ ਹੈ ਯਾਰ, ਆਪਾਂ ਲੱਭ ਲਾਂਗੇ ਜਾ ਕੇ।
ਹਾਂ ਡਾਕਟਰੀ ਦਾ ਕੋਰਸ ਕਰਦੀ ਨਾ, ਉੱਥੇ ਕਿਤੇ ਹੋਏਗਾ ਮੁੰਡਾ।
ਹਾਂ ਹਾਂ
ਇੱਕ ਦੋ ਦਿਨ ਆਪਾਂ ਉਹਦਾ ਪਿੱਛਾ ਕਰਦੇ ਆ, ਪਤਾ ਲੱਗ ਜਾਣਾ ਕਿਹਦੇ ਨਾਲ ਸੈੱਟ ਆ।
ਹਾਂ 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 ਹਾਂ
ਫਿਰ ਉਹ ਜਿਹੜਾ ਮੁੰਡਾ ਹੈ ਨਾ, ਉਹਨੂੰ ਕਹਿੰਦੇ ਆਲੇ ਚੱਕ 5 ਲੱਖ 10 ਲੱਖ, ਆਹ ਕੁੜੀ ਦਾ ਖਹਿੜਾ ਛੱਡ ਦੇ, ਅਸੀਂ ਇਹਦੇ ਨਾਲ ਵਿਆਹ ਕਰਾਉਣਾ ਹੈ।
ਹਾਂ ਹਾਂ ਹਾਂ
ਜਾਂ ਫਿਰ ਐਵੇਂ ਕਰਦੇ ਆ, ਮੇਰੀ ਗੱਲ ਸੁਣੋ, ਆਪਾਂ ਨਾ ਕਿਸੇ ਹੋਰ ਕੁੜੀ ਦਾ ਉਹਦਾ ਟਾਂਕਾ ਫਿੱਟ ਕਰਾ ਦਿੰਦੇ ਆ ਨਕਲੀ ਦਾ, ਤੇ ਉਹ
ਹਾਂ ਹਾਂ ਹਾਂ
ਹਾਂ, ਓਏ ਹੋਏ,
ਕੁੜੀ ਨੂੰ ਨਾ ਉਹ ਕੁੜੀ ਨੂੰ ਕਹਾਂਗੇ ਆ ਦੇਖ ਤੇਰਾ ਯਾਰ ਕਿਸੇ ਹੋਰ ਨਾਲ ਬੈਠਾ ਹੈ, ਤੂੰ ਕਿੰਨੀ ਮੇਰੇ ਨਾਲ ਪਿਆਰ ਕਰਦੀ ਆ ਹੈ।
ਹਾਂ।
ਫਿਰ ਐਵੇਂ ਹੋਊਗਾ ਕਿ ਉਹਦੇ ਦਿਲ 'ਚ ਨਾ ਨਫ਼ਰਤ ਪੈਦਾ ਹੋ ਜੂਗੀ।
ਹੂੰ
ਉਹ ਜੇ ਕੋਈ ਆਪਾਂ ਹੋਰ ਕੁੜੀ ਲੱਭਾਂਗੇ ਵੀ ਨਾ, ਉਹਨੇ ਬੜੀ ਜਲਦੀ ਮੰਨ ਜਾਣਾ।
ਹੂੰ
ਹਾਂ
ਉਹਨੇ ਕਹਿਣਾ ਲੈ ਕਿਆ ਬਾਤ ਹੈ।
ਉਹ ਨਹੀਂ ਨਹੀਂ, ਮੈਂ ਕਰ ਲੈਣਾ ਸੈਟਿੰਗ, ਮੇਰੇ ਕੋਲ ਹੈਗਾ ਬੰਦਾ, ਹਾਂ ਮੈਂ ਕਰ ਲੈਣਾ ਸੈਟਿੰਗ, ਕੋਈ ਨਹੀਂ ਕੋਈ ਨਹੀਂ।
ਹੈਗਾ ਨਾ, ਵੈਰੀ ਗੁੱਡ। ਫਿਰ ਦੇਰੀ ਨਹੀਂ ਲਾਣੀ ਹੁਣ ਇਸ ਕੰਮ 'ਚ, ਜਲਦੀ ਕਰੋ ਜਿਹੜਾ ਕੰਮ ਕਰਨਾ।
ਨਹੀਂ ਕਰੋ ਯਾਰ, ਜਲਦੀ ਕਰੋ ਆ, ਹੋਰ ਕੀ ਹੈ।
ਐਵੇਂ ਕਰ, ਤੂੰ ਵਿਚੋਲੇ ਨੂੰ ਲੈ ਕੇ ਆ, ਜਿਵੇਂ ਮਰਜ਼ੀ ਕਰਕੇ ਫੜ ਕੇ ਲਿਆ ਉਹਨੂੰ ਜ਼ਬਰਦਸਤੀ।
ਹਾਂ
ਤੇ ਇੱਕ ਤੇ ਉਹਨੂੰ ਆਹ ਕਹਿੰਦੇ ਕਿ ਉਹਦੇ ਮਾਂ ਪਿਓ ਨੂੰ ਗੰਢ ਕੇ ਰੱਖ,
ਉਹ ਕਹਿ ਦਿੰਦੇ ਉਹਨੂੰ।
ਹਾਂ,
ਆਹੋ
ਕਿਉਂਕਿ ਅੱਜ ਜਾਂ ਕੱਲ੍ਹ 'ਚ ਜਾਂ ਮਹੀਨੇ ਤੱਕ ਕੁੜੀ ਨੇ ਹਾਂ ਕਰ ਹੀ ਦੇਣੀ ਹੈ ਸਾਨੂੰ।
ਕਰ ਹੀ ਦੇਣੀ ਹੈ।
ਯਾਰ, ਉਹਦੀ ਕੁੜੀ ਦੀ ਜਿਹੜੀ ਭੈਣ ਸੀ ਉਹ ਤਿਆਰ ਆ, ਮਾਸੀ ਤਿਆਰ ਆ।
ਹਾਂ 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 ਹਾਂ
ਉਹਨਾਂ ਨੇ ਤਾਂ ਬਥੇਰਾ ਸਮਝਾਇਆ ਕੁੜੀ ਨੂੰ, ਚਲੋ ਕੋਈ ਬੱਚਾ ਉਹ ਨਹੀਂ ਦਿਮਾਗ 'ਚ ਬਹਿੰਦੀ ਉਹਦੇ, ਹੁਣ ਜਲਦੀ ਬਣ ਜੂਗੀ ਉਹ।
ਹਾਂ ਹਾਂ ਹਾਂ। ਉਹ ਯਾਰ ਉਹੀ ਗੱਲ ਮੈਂ ਪ੍ਰੀਤਮ ਸਿੰਘ ਨੂੰ ਸਮਝਾ ਰਿਹਾ ਭਈ ਹੁਣ ਉਹਦੇ ਦਿਮਾਗ 'ਚ ਘੋਲ ਕੇ ਕੀ ਪਾਈਏ, ਉਮਰ ਦਾ ਕੀ।
ਹਾਂ, ਨਾ ਘੋਲ ਕੇ ਤਾਂ ਸਿਰਫ ਇਹੀ ਪਾਉਣਾ ਪੈਣਾ ਵੀ ਫਿਊਚਰ ਦਿਖਾਉਣਾ ਆਪਾਂ ਅੱਗੇ ਆਉਣ ਵਾਲਾ ਸਮਾਂ ਵੀ ਉਹ ਕਿਵੇਂ
ਹੂੰ
ਹਾਂ
ਐਸ਼ ਕਰੂਗੀ।
ਹੂੰ
ਹਾਂ ਹਾਂ ਹਾਂ
ਕੱਲ੍ਹ ਨੂੰ ਕਿਸੇ ਬੁੱਝੜ ਜੇ ਨਾਲ ਵਿਆਹੀ ਗਈ ਤਾਂ ਕੀ ਕਰੂ?
ਹੂੰ
ਹੈਂ, ਉਹਦੇ ਕੋਲ ਕੱਖ ਨਹੀਂ ਹੋਣਾ।
ਚਲੋ ਜੋ ਵੀ ਕਰਨਾ ਨਾ ਤੇ ਆਪਾਂ ਜਲਦੀ ਕਰੀਏ ਪ੍ਰੀਤਮ ਸਿਆ।
ਹਾਂ ਯਾਰ, ਮੌਕਾ ਹੱਥੋਂ ਨਿਕਲ ਨਾ ਜਾਵੇ ਯਾਰ।
ਹਾਂ, ਮੌਕਾ ਹੱਥੋਂ ਨਿਕਲ ਨਾ ਜਾਵੇ, ਇਹ ਗੱਲ ਤੋਂ ਸਿਆਣੀ।
ਉਹ ਕੁੜੀ ਆ ਆਉਂਦੀ ਆ, ਆਉਂਦੀ ਨੂੰ ਔਡੀ ਮਿਲਣੀ ਹੈ, ਹੈਂ, ਵਧੀਆ ਸਾਰਾ ਕੁ ਕੋਠੀ ਮਿਲਣੀ ਹੈ,
ਹੂੰ
ਉਹ ਤੇ ਸਾਰਾ ਕੁਛ ਕਰ ਹੀ ਦੇਣਾ ਆਪਾਂ, ਪਰ ਮੇਨ ਗੱਲ ਤੇ ਹਾਂ ਦੀ ਨਾ, ਹਾਂ ਤੇ ਕਰੇ ਮੈਨੂੰ
ਸਭ ਕੁਝ ਮਿਲਣਾ। ਆਹੋ,
ਹਾਂ ਹਾਂ।
ਬਿਲਕੁਲ ਸਹੀ ਗੱਲ ਹੈ।
ਚਲੋ
ਉਹ ਕਰ ਦੇਣੀ ਉਹਨੇ। ਹਾਂ, ਤੁਸੀਂ ਫਿਕਰ ਨਾ ਕਰੋ, ਆਪਾਂ ਉਹਨੂੰ ਬੁਲਾਉਂਦੇ ਹਾਂ ਵਿਚੋਲੇ ਨੂੰ।
ਚਲੋ ਕਰੋ ਵਿਚੋਲੇ ਨੂੰ ਤਿਆਰ ਫਿਰ ਤੇ ਲਿਆਓ ਫਿਰ।
ਨਾ।
ਵਿਚੋਲੇ ਨੂੰ ਵੀ ਲਾਲਚ, ਵਿਚੋਲੇ ਨੂੰ ਵੀ ਲਾਲਚ ਦਿੰਦੇ ਆ।
ਤੇ ਨਹੀਂ, ਜਦੋਂ ਤੂੰ ਆਉਣ ਲੱਗਾ ਸੀ ਉਹਨੂੰ ਕੀ ਕਹਿੰਦਾ ਸੀ, ਆਉਣਾ ਨਹੀਂ ਮੈਂ?
ਨਹੀਂ ਆਉਣਾ ਨਹੀਂ, ਉਹ ਪਤਾ ਨਹੀਂ ਚਲਿਆ ਹੀ ਆ ਕਿਤੇ।
ਹੂੰ
ਚਲਾ ਗਿਆ?
ਹਾਂ, ਪਤਾ ਨਹੀਂ ਕਿੱਥੇ ਚਲਾ ਗਿਆ।
ਕਿੱਥੇ ਚਲਾ ਗਿਆ?
ਜਾ ਕਿੱਥੇ ਸਕਦਾ ਉਹ?
ਆਪਾਂ ਵਿਚੋਲੇ ਨੂੰ ਵੀ ਲਾਲਚ ਦਿੰਦੇ ਆ ਥੋੜ੍ਹਾ ਜਿਹਾ, ਸਮਝੇ ਨਹੀਂ?
ਹਾਂ
ਉਹ ਯਾਰ ਹੋਰ ਕਿੰਨਾ ਲਾਲਚ ਦੇਵਾਂ ਯਾਰ, ਉਹਨੂੰ ਕਿਹਾ ਕਿੰਨੇ ਪੈਸੇ ਗਏ ਸੀ, ਮੈਂ 2 ਲੱਖ ਰੁਪਏ ਗਿਆ ਸੀ ਉਹਨੂੰ, ਅੰਗੂਠੀਆਂ ਕਿਹਾ ਸੀ, ਹੋਰ ਮੈਂ ਉਹਨੂੰ ਭੈਣੀ ਸੋਨੇ ਨਾਲ ਤੋਲਦਾ।
ਹਾਂ ਹੂੰ ਹਾਂ ਹਾਂ।
ਉਹਨੂੰ ਕੋਈ ਨਹੀਂ, ਹੋਰ ਦੇ ਦਾਂਗੇ 50,000 ਰੁਪਈਆ ਹੋਰ, ਦੋ ਦਾ ਤਿੰਨ ਕਰ ਦਾਂਗੇ।
ਲੈ 50,000 ਮੈਂ ਕਹਿ ਰਿਹਾ ਸੋਨਾ।
ਚੱਲ ਤੂੰ ਉਹਨੂੰ ਮਨਾ ਤਾਂ ਸਹੀ ਯਾਰ, ਕਰਦੇ ਆ ਸਾਨੂੰ ਉਹਨੂੰ ਕਹਿ ਸਾਨੂੰ ਮਿਲੇ, ਜਲਦੀ ਮਿਲੇ, ਫਿਰ ਕੋਈ ਰਸਤਾ ਕੱਢਦੇ ਆ।
ਕਰਦੇ ਆ ਉਹਨੂੰ, ਮੈਂ ਜਾ ਕੇ ਦੁਬਾਰਾ ਗੱਲ ਕਰਦਾ ਉਹਦੇ ਨਾਲ। ਹਾਂ,
ਹੈਂ, ਫੇਰ ਕੋਈ ਰਾਹ ਕੱਢਦੇ ਆ।
ਹਾਂ, ਇਦਾਂ ਹੀ ਕਰਨਾ ਪੈਣਾ। ਹਾਂ।
ਠੀਕ ਹੈ ਨਾ?
ਹਾਂ।
ਚਲੋ ਹੋਰ ਦੱਸੋ, ਹੋਰ ਕੋਈ ਗੱਲ?
ਇੰਨੀ ਸੋਹਣੀ ਕੁੜੀ ਸੀ ਯਾਰ।
ਓ ਹੋ ਹੋ, ਪਰ ਤੁਸੀਂ ਥੋੜੀ ਜਿਹੀ ਕਾਹਲੀ ਕਰ ਗਏ ਪ੍ਰੀਤਮ ਸਿੰਘਾ।
ਚਲੋ ਚੱਲ ਗਏ ਫਿਰ।
ਉਹ ਕਿਵੇਂ?
ਉਹ ਯਾਰ ਮੈਂ ਤੈਨੂੰ ਦੱਸਾਂ,
ਓਏ ਜਿਹੜੀ ਇਹਨੇ ਪ੍ਰਿੰਟਡ ਆਈ ਹੈ ਨਾ, ਆ ਬਸ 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 ਬਸ।
ਉਹ ਯਾਰ ਤੈਨੂੰ ਨਹੀਂ ਇਹ ਗੱਲ ਦਾ ਪਤਾ, ਮੈਂ ਦੱਸਦਾ।
ਉਹ ਹਾਂ ਉਹ ਮੈਂ
ਆਪਾਂ ਖੜੇ ਸੀ ਆਪਣੇ ਮੋਟਰ ਨੰਬਰ 22 ਤੇ,
ਹਾਂ
ਅੱਛਾ।
ਉੱਥੋਂ ਉਹ ਤੁਰੀ ਆ ਰਹੀ ਸੀ। ਸਾਨੂੰ ਹੁਣ ਕੀ ਪਤਾ ਇਹਦੇ ਨਾਲ ਮੇਰਾ ਰਿਸ਼ਤਾ ਹੋਣਾ ਆ।
ਹਾਂ
ਅੱਛਾ।
ਉਹ ਉਧਰੋਂ ਤੁਰੀ ਆ ਰਹੀ ਸੀ, ਮੈਂ ਅਚਾਨਕ ਨਜ਼ਰ ਪੈ ਗਈ।
ਹਾਂ
ਮੈਂ ਕਿਹਾ ਕਈ ਦਿਨ ਹੋ ਗਏ ਜੱਫੀ ਜੁੱਫੀ ਨਹੀਂ ਪਾਈ ਕਿਸੇ ਦੇ ਨਾਲ।
ਅੱਛਾ।
ਹਾਂ
ਮੈਂ ਭਰਿੰਡ ਡਾਉਣ ਦੇ ਬਹਾਨੇ ਨੂੰ ਇੱਕ ਅੱਧੀ ਜੱਫੀ ਪਾ ਲਈ ਸੀ।
ਅੱਛਾ।
ਜੱਫੀ ਵੀ ਕਿਹੜੀ ਪਾਈ ਸੀ, ਪਾਉਣ ਨਹੀਂ ਦਿੱਤੀ ਸੀ, ਉਹ ਤੇ ਅੱਗ ਵਰਗੀ ਸੀ, ਉਹਨਾਂ ਤਾਂ ਨੇੜੇ ਨਹੀਂ ਆਉਣ ਦਿੱਤਾ ਮੈਨੂੰ।
ਹਾਂ ਹੂੰ
ਉਹ ਬਸ ਉਹਨੇ ਪਛਾਣ ਲਿਆ ਸਾਨੂੰ ਉੱਥੇ ਬੈਠੇ ਨੂੰ, ਜਦੋਂ ਆਪਾਂ ਰਿਸ਼ਤਾ ਕਰਨ ਆਏ,
ਹਾਂ।
ਹਾਂ।
ਬਸ ਤਾਂ ਹੀ ਕਰਕੇ ਉਹਨੇ ਨਾ ਕਰ ਗਈ।
ਉਹ ਕਹਿੰਦੀ ਇਹਦੇ ਨਾਲ ਦੇ ਵੀ ਆ ਨਾ ਜਿਹੜੇ ਬੰਟੀ ਬੁੰਟੀ ਹੋਰੀ ਸਾਰੇ, ਉਹ ਠਰਕੀ ਨੇ। ਉਹ ਮੈਂ ਖੁਦ ਸੁਣਿਆ ਯਾਰ, ਉਹ ਪਰ ਸਾਰਾ
ਅੱਛਾ।
ਚਲੋ
ਉਹ ਯਾਰ ਸਿਆਣੀ ਕੁੜੀ ਸਿਆਣੀ ਆ ਨਾ, ਜੇ ਖਰਾਬ ਨਹੀਂ ਹੈਗੀ ਕੁੜੀ, ਸਿਆਣੀ ਕਰਕੇ ਉਹਨੇ ਨਹੀਂ
ਕੰਮ ਹੀ ਪ੍ਰੀਤਮ ਸਿੰਘ ਦੇ ਹੱਥੋਂ ਖਰਾਬ ਹੋ ਗਿਆ। ਹੂੰ
ਉਹ ਤਾਂ ਹੀ ਤੇ ਆਪਾਂ ਪਹਿਲੇ ਪਹਿਲੇ ਸੋਚਦੇ ਸਾਡੇ ਜਾਲ 'ਚ ਫਸ ਜਾਵੇ।
ਜੱਫੀ ਪਾਉਣ ਦਿੱਤੀ।
ਉਹ ਯਾਰ ਵਿਆਹ ਕਰਕੇ ਪਾਸੇ ਹੋ ਗਏ, ਬੱਚੇ ਬੁੱਚੇ ਆਪਾਂ ਪੈਦਾ ਕਰੀਏ 4 5 7,
ਹੂੰ ਹੂੰ ਹੂੰ।
ਹਾਂ।
ਹੈ ਕਿ ਨਹੀਂ?
ਚਲੋ
ਚਲਾ ਚੱਲ ਗਏ ਯਾਰ।
ਚਲੋ।
ਚਲੋ ਚਲੋ ਚਲੋ।
ਹੈ ਵੀ ਬੰਟੀ ਵੀਰਿਆ, ਮੈਂ ਕੀ ਕਹਿੰਦਾ ਸੀ, ਐਤਕੀ ਆ ਸਾਰਾ ਝੋਨਾ ਵੇਚ ਕੇ ਨਾ ਤੁਹਾਨੂੰ ਮੈਂ ਗੱਡੀ ਲੈ ਕੇ ਦੇਣੀ ਹੈ,
ਹਾਂਜੀ ਹਾਂਜੀ, ਦੱਸੋ। ਹਾਂ ਹਾਂ,
ਓਕੇ।
ਅੱਛਾ, ਹੂੰ,
ਠੀਕ ਆ? ਗੱਡੀ 'ਚ ਤੁਸੀਂ ਐਨ ਆਇਓ। ਹਾਂ ਵੀ ਵੀਰ, ਕਿਵੇਂ, ਕੀ ਹਾਲ ਆ? ਠੀਕ ਆ?
ਠੀਕ ਆ ਜੀ, ਦੱਸੋ ਜੀ।
ਐਵੇਂ ਕਰ, ਦਵਾਈ ਸਾਰੀ ਮਾਰਤੀ ਕਿ ਨਹੀਂ?
ਹਾਂਜੀ ਹਾਂਜੀ।
ਕਿੱਥੇ ਰਹਿ ਤੇ ਨਹੀਂ ਗਈ?
ਕਿਤੇ ਨਹੀਂ ਰਹੇਗਾ, ਪੂਰਾ ਮਾਰਦਾ, ਸਾਰੇ ਮਾਰਦਾ।
ਸਾਰੀ ਮਾਰਤੀ ਆ। ਮੇਰੇ ਹਿਸਾਬ ਨਾਲ ਉਹ ਸਾਹਮਣੇ ਨਾ ਹਲੇ ਰਹਿੰਦੀ ਆ ਤੇਰੀ।
ਠੀਕ, ਕੋਈ ਨਾ, ਉੱਤੇ ਵੀ ਮਾਰ ਦੇਣਾ।
ਐਵੇਂ ਕਰ, ਉੱਥੇ ਸਾਰੀ ਦਵਾਈ ਮਾਰ ਕੇ ਫਿਰ ਮੇਰੇ ਕੋ ਆ, ਠੀਕ ਆ?
ਉਹ
ਕਰ ਲਾ ਕੰਮ।
ਹਾਂ, ਮਾਰਦੇ ਮਾਰਦੇ, ਸ਼ਾਬਾਸ਼। ਮੈਂ ਆ ਕਹਿੰਦਾ ਸੀ ਐਤਕੀ ਤੁਹਾਨੂੰ ਗੱਡੀ ਲੈ ਕੇ ਦੇਣੀ ਆ, ਠੀਕ ਹੈ?
ਅੱਛਾ ਠੀਕ ਆ।
ਐ ਟੋਰ ਨਾ ਜਾਇਓ, ਟੋਰ ਨਾ ਆਇਓ, ਫਿਕਰ ਨਾ ਕਰਿਓ ਕਿਸੇ ਚੀਜ਼ ਦੀ।
ਉਹ ਕੋਈ ਗੱਲ ਹੀ ਨਹੀਂ ਪ੍ਰੀਤਮ ਸਿਆ, ਤੇਰੇ ਹੁੰਦਿਆਂ ਕਾਹਦੀ ਫਿਕਰ ਹੈ ਯਾਰ ਸਾਨੂੰ।
ਹਾਂ
ਸਾਨੂੰ ਹੋਰ ਕੋਈ ਫਿਕਰ ਨਹੀਂ ਪ੍ਰੀਤਮ ਸਿਆਂ, ਸਾਨੂੰ ਤਾਂ ਤੇਰੇ ਵਿਆਹ ਦਾ ਫਿਕਰ ਹੈ।
ਹਾਂ ਹਾਂ
ਉਹ ਯਾਰ ਵਿਆਹ ਦੀ ਤਾਂ ਮੈਨੂੰ ਕਾਹਲੀ ਬਹੁਤ ਆ, ਮੈਂ ਕਰਾਂ ਤੇ ਕਰਾਂ ਕੀ?
ਹੈਂ, ਕੋਈ ਨਹੀਂ, ਰੱਬ ਦੇ ਘਰ ਦੇਰ ਆ ਅੰਧੇਰ ਨਹੀਂ, ਹੋ ਜਾਣਾ।
ਮੈਂ ਯਾਰ ਬਹੁਤ ਕਾਹਲਾ ਪਿਆ ਆ ਮੈਨੂੰ ਯਾਰ, ਵਿਆਹ ਨਹੀਂ ਤੇ ਕੋਈ ਕਿਸੇ ਤਰ੍ਹਾਂ ਕੋਈ ਹੋਰ ਕੰਮ ਸਰ ਜਾਵੇ ਮੇਰਾ।
ਹਾਂ
ਸਮਝੇ ਨਹੀਂ ਮੇਰੀ ਗੱਲ?
ਚਲੋ ਉਹ ਸਮਝ ਗਿਆ ਮੈਂ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ,
ਬੜੀ ਕੋਈ ਤਕਲੀਫ ਸੁਣੀ ਹੈ ਤੁਹਾਡੀ ਜੀ, ਬੜੀ ਗੱਲਬਾਤ ਸੁਣੀ ਹੈ ਤੁਹਾਡੇ ਬਾਰੇ। ਮੈਂ ਸੁਣਿਆ ਤੁਸੀਂ ਗਰੀਬਾਂ ਦੀ ਬਹੁਤ ਮਦਦ ਕਰਦੇ ਹੋ, ਥੋੜ੍ਹੀ ਜਿਹੀ ਮੇਰੀ ਵੀ ਕਰ ਦਿਓ।
ਤੁਹਾਨੂੰ ਕੀ ਲੋੜ ਪੈ ਗਈ ਜੀ ਮਦਦ ਦੀ? ਕੀ ਚਾਹੀਦਾ ਤੁਹਾਨੂੰ?
ਮੈਨੂੰ ਥੋੜ੍ਹੇ ਜਿਹੇ ਪੈਸੇ ਚਾਹੀਦੇ ਆ, ਲੈਣ ਵਾਲੇ ਬਹੁਤ ਤੰਗ ਕਰ ਰਹੇ ਆ। ਬਸ 50-60 ਹਜ਼ਾਰ ਰੁਪਇਆ ਦੇ ਦਿਓ, ਮੈਂ ਤੁਹਾਨੂੰ ਥੋੜ੍ਹੀ ਥੋੜ੍ਹੀ ਕਰਕੇ ਦੇ ਦੂੰਗੀ।
50-60 ਹਜ਼ਾਰ ਰੁਪਏ ਚਾਹੀਦਾ?
ਹਾਂਜੀ।
ਪੈਸਿਆਂ ਦੀ ਤਾਂ ਕੋਈ ਗੱਲ ਹੀ ਨਹੀਂ ਆ, ਤੁਸੀਂ ਬੇਫਿਕਰ ਹੋ ਜਾਓ।
ਹੂੰ ਹੂੰ
ਵੈਸੇ ਤੁਸੀਂ ਰਹਿੰਦੇ ਕਿੱਥੇ ਹੋ?
ਮੈਂ ਭਾਜੀ ਨਾਲ ਦੇ ਪਿੰਡ 'ਚ ਹੀ ਰਹਿੰਦੀ ਹਾਂ।
ਆ ਕੀ ਨਾਮ ਹੈ ਪਿੰਡ ਦਾ ਨਾਲ ਦੇ? ਆ ਖੇੜੀ?
ਹਾਂਜੀ ਹਾਂਜੀ ਹਾਂਜੀ।
ਕਿਹੜੀ?
ਅੱਛਾ ਅੱਛਾ, ਖੇੜੀ, ਹਰਿਆਣੇ ਦੀ ਖੇੜੀ।
ਠੀਕ ਹੈ, ਠੀਕ। ਪੈਸੇ ਕਿੰਨੇ ਚਾਹੀਦੇ ਆ? 50,000?
ਬਸ ਇਹੀ 50,000 ਚਾਹੀਦਾ ਕੋਈ।
ਅੱਛਾ ਅੱਛਾ, ਕੋਈ ਨਹੀਂ, ਪੈਸੇ ਤੇ ਦੇਣਾ। ਤੁਸੀਂ ਬਹਿ ਜਾਓ, ਬੈਠੇ ਖੜੇ ਕਿਉਂ? ਬਹਿ ਜਾਓ।
ਕੋਈ ਗੱਲ ਨਹੀਂ, ਮੈਂ ਖੜੋਤੀ ਠੀਕ ਹੈ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਹੋਰ ਘਰੇ ਕੌਣ ਕੌਣ ਆ ਤੁਹਾਡੇ?
ਘਰੇ ਇੱਕ ਘਰ ਵਾਲਾ ਆ, ਇੱਕ ਜਵਾਕ ਆ।
ਘਰ ਵਾਲਾ ਆ? ਫਿਰ ਤਾਂ ਥੋੜਾ ਔਖਾ ਹੋ ਜਾਏਗਾ ਪੈਸੇ ਨੂੰ ਯਾਰ।
ਘਰ ਵਾਲਾ ਵੀ ਮਹੀਨੇ ਮਹੀਨੇ ਬਾਅਦ ਬੰਦਾ ਡਰਾਈਵਰੀ ਕਰਦਾ ਹੈ,
ਅੱਛਾ ਅੱਛਾ ਅੱਛਾ, ਡਰਾਈਵਰੀ ਕਰਦਾ, ਬਾਹਰ ਹੀ ਰਹਿੰਦਾ ਆ।
ਬਾਹਰ ਹੀ ਰਹਿੰਦਾ ਵਾ।
ਅੱਛਾ ਅੱਛਾ, ਫਿਰ ਤਾਂ ਪੈਸੇ ਮਿਲ ਜਾਣਗੇ ਤੁਹਾਨੂੰ।
ਫੇਰ ਤੇ ਪੈਸੇ ਮਿਲ ਜਾਣਗੇ ਤੁਹਾਨੂੰ।
ਉਹ ਪ੍ਰਿੰਟ ਪ੍ਰਿੰਟ ਕਹਿ ਰਹੇ, ਮੱਖੀ ਮੱਖੀ। ਪੈਸੇ ਚਾਹੀਦੇ ਤੁਹਾਨੂੰ? ਚਲਾਓ ਫਿਰ, ਤੁਹਾਨੂੰ ਪੈਸੇ ਦੇ ਦਿੰਦਾ। ਆ ਜਾਓ, ਚਲਾਓ, ਆਓ ਆਓ।
ਦੇ ਦਿਓ, ਬੜੀ ਮਿਹਰਬਾਨੀ।
ਭਾਈ, ਤੁਸੀਂ ਬੈਠੋ ਇੱਥੇ, ਮੈਂ ਪੈਸੇ ਦੇ ਕੇ ਆਇਆ।
ਹਾਂ ਹਾਂ ਹਾਂ, ਅਸੀਂ ਤਾਂ ਜ਼ਰੂਰ ਬੈਠਾਂਗੇ ਜੀ। ਠੀਕ ਆ ਜੀ, ਜਾਓ ਜਾਓ ਜਾਓ।
ਇਹ ਮੱਛੀ ਮੱਛੀ ਕਰਦਾ ਸੀ, ਅੱਜ ਤਾਂ ਮੱਛੀ ਆਪੇ ਹੀ ਜਾਲ 'ਚ ਫਸ ਗਈ।
ਹਾਂ, ਚੱਲ ਕੇ ਦੇਖੀਏ ਫਿਰ ਮੱਛੀ ਨੂੰ ਤੜਕਾ ਕਿੱਦਾਂ ਲਾਉਂਦਾ।
ਚੱਲ ਫਿਰ ਚੱਲੀਏ, ਚੱਲ ਦੇਖ, ਚੱਲ ਵੀ ਚੱਲ।
ਚੱਲ ਫਿਰ, ਚੱਲ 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 ਫਿਰ ਆ।
ਆਹ।
ਆਹ ਕੀ ਕਰ ਜਾਂਦੇ ਪ੍ਰੀਤਮ ਸਿੰਘ ਜੀ?
ਮੇਰੀ ਗੱਲ ਸੁਣੋ ਜੀ, ਸਮਝਿਆ ਕਰੋ।
ਮੈਂ ਤਾਂ ਤੁਹਾਨੂੰ ਸ਼ਰੀਫ ਹੀ ਬਹੁਤ ਸਮਝਿਆ।
ਉਹ ਨਹੀਂ ਨਹੀਂ, ਮੈਂ ਸ਼ਰੀਫ ਤੇ ਹੈਗਾ ਹੀ ਆ, ਤੁਸੀਂ ਸਮਝਿਆ ਕਰੋ।
ਮੇਰੀ ਮਜਬੂਰੀ ਹੈ ਪੈਸੇ ਲੈਣੇ।
ਉਹ ਬੰਟੀ,
ਨਹੀਂ,
ਉਹ ਚੱਕ ਦੇ ਫੱਟੇ।
ਐਵੇਂ ਨਾ ਰੌਲਾ ਪਾਓ, ਲੋਕਾਂ ਨੂੰ ਪਤਾ ਲੱਗ ਜੂਗਾ।
ਪ੍ਰੀਤਮ ਦੀਆਂ ਤਾਂ ਮੌਜਾਂ ਹੀ ਮੌਜਾਂ ਅੱਜ।
ਆ ਨਾ ਕਰੋ, ਹੌਲੀ ਹੌਲੀ,
ਹੈਂ?
ਹੁਣ ਮੱਛੀ ਫਸੀ ਆ ਜਾਲ 'ਚ।
ਚਿੰਤਾ ਨਾ ਕਰੋ।
ਆਹੋ,
ਨਹੀਂ ਨਹੀਂ, ਉਹ
ਹਾਂ
ਫੱਟੇ ਚੱਕਦੇ ਵੈਸੇ।
ਨਹੀਂ ਨਹੀਂ ਪ੍ਰੀਤਮ ਜੀ,
ਆਹ।
ਓਏ ਓਏ ਹੋਏ ਹੋਏ, ਓਏ ਭਲਾ ਕਰ
ਪ੍ਰੀਤਮ ਜੀ,
ਓਏ
ਦੇ। ਉਹ ਮੰਨ ਜਾ, ਉਹ ਮੰਨ ਜਾ, ਉਹ ਸਮਝਿਆ ਕਰ।
ਓਏ, ਇਹਨੇ ਤਾਂ ਮੈਨੂੰ ਮੇਰੀ ਜਵਾਨੀ ਯਾਦ ਕਰਾਤੀ।
ਬਸ ਕਰੋ, ਬਹੁਤ ਟਾਈਮ ਹੋ ਗਿਆ, ਹੁਣ ਛੱਡ ਵੀ ਦਿਓ।
ਆਏ ਹਾਏ।
ਉਹ ਨਹੀਂ, ਉਹ
ਉਹ ਮੇਰਾ
ਓਏ ਉਹ ਬਸ ਕਰ, ਬਸ
ਸਮਝਿਆ ਕਰ।
ਬੱਚਾ ਰੋਂਦਾ ਹੋਊਗਾ, ਛੱਡ
ਖਬਰ।
ਉਹ ਕਿਹੜਾ ਬੱਚਾ?
ਦਿਓ।
ਉਹ ਕੋਈ ਨਹੀਂ, ਆਪਾਂ ਹੋਰ ਨਵੇਂ ਬੱਚੇ ਪੈਦਾ
ਆਹ।
ਬਸ ਬਸ ਛੱਡ, ਬਸ ਕਰੋ, ਬਹੁਤ ਟਾਈਮ ਹੋ ਗਿਆ ਹੁਣ।
ਕਰਾਂਗੇ, ਫਿਕਰ ਕਰਦੀ ਆ। ਉਹ ਨਹੀਂ ਨਹੀਂ, ਉਹ ਅੱਜ ਨਹੀਂ, ਇੰਨੇ
ਪ੍ਰੀਤਮ ਸਿਆ, ਉਹ ਬਸ ਕਰ ਯਾਰ।
ਆਹ ਆਹ ਬਸ ਛੱਡ
ਸਾਲਾਂ ਬਾਅਦ ਇੱਕ
ਉਹ
ਦਿਓ ਹੁਣ।
ਸਮੁੰਦਰ ਨੂੰ ਝਲਕ ਮਾਰੀ ਆ।
ਮੌਜਾਂ ਕਰਦਾ ਮੌਜਾਂ।
ਉਹ ਮੰਨ ਜਾ ਕਰ, ਉਹ ਥੋੜੀ ਦੇਰ ਰੁਕ ਜਾ ਹੋਰ।
ਉਹ ਬਸ ਬਸ,
ਉਹ ਹਾਲੇ ਟਾਈਮ ਹੀ ਕੁਛ ਨਹੀਂ ਹੋਇਆ, ਤੂੰ ਭੱਜਣ ਨੂੰ ਕਰੀ ਜਾਨੀ ਆ।
ਘਰ ਘਰ ਜਵਾਕ ਰੋਂਦੇ ਆ, ਮੈਂ
ਲੱਗਦਾ ਇਹਨੇ ਅੱਜ ਮਾਰ ਦੇਣੀ।
ਉਹ ਸਮਝਿਆ ਕਰ।
ਫੇਰ ਆ ਜਾਊਂਗੀ, ਮੈਂ ਫੇਰ ਆ
ਓਏ
ਉਹ ਨਹੀਂ ਨਹੀਂ ਨਹੀਂ
ਜਾਊਂਗੀ।
ਤਰਸਿਆ ਤਾਂ ਪਿਆ ਸੀ ਉਹ, ਮਸਾਂ ਮਸਾਂ ਤਾਂ ਉਹਨੂੰ ਮਿਲੀ ਆ।
ਨਹੀਂ, ਨਹੀਂ ਜਾਣ ਦੇਣਾ ਮੈਂ ਤੈਨੂੰ ਅੱਜ।
ਹੈਂ,
ਬਸ।
ਉਹ ਰੁਕ ਜਾ ਨਾ, ਬਸ ਨਹੀਂ,
ਚੱਲ ਲੈਣ ਦੇ ਨਜ਼ਾਰੇ,
ਮਿਲੀ ਆ ਨਾ,
ਇੱਥੇ ਹਾਲੇ ਮੇਰਾ ਟਾਈਮ ਨਹੀਂ ਹੋਇਆ।
ਕੋਈ ਗੱਲ ਨਹੀਂ।
ਓਏ ਛੱਡ ਦੇ।
ਆ
ਹਾਂ
ਲੈ ਲਾ
ਉਹ ਬਸ ਛੱਡ
ਉਹ ਨਹੀਂ ਨਹੀਂ, ਉਹ
50,000 ਹੋਰ।
ਦਿਓ, ਉਹ ਛੱਡ ਦਿਓ।
ਛੱਡਣਾ, ਉਹ ਛੱਡ ਦੇ, ਛੱਡਣਾ, ਉਹ ਨਹੀਂ
ਹਾਂ,
ਮੈਂ ਤਾਂ ਤੁਹਾਨੂੰ ਇੰਨਾ
ਛੱਡਣਾ।
ਜਿਹੜਾ ਲੰਗਰ ਲਾਇਆ ਹੋਇਆ।
ਚੰਗਾ ਸਮਝਿਆ ਸੀ, ਤੁਸੀਂ ਕੀ ਕੀਤਾ?
ਨਹੀਂ ਨਹੀਂ, ਮੈਂ ਤਾਂ ਚੰਗਾ ਹੀ ਆ, ਮੈਂ ਤਾਂ ਬੜਾ ਬੜਾ ਚੰਗਾ ਬੰਦਾ।
ਤੂੰ ਹੈ ਵੀ ਵਧੀਆ ਹਨਾ।
ਤੂੰ ਫਿਕਰ ਕਿਉਂ ਕਰਦੀ ਆ?
ਕਮਾਲ ਆ ਯਾਰ ਪ੍ਰੀਤਮ ਸਿੰਘਾ, ਤੇਰੀ ਕਿਸਮਤ ਤੇ ਕਿਆ ਕਹਿਣੇ ਯਾਰ, ਕਿਆ ਨਜ਼ਾਰੇ ਆ ਤੇਰੇ।
ਉਹ ਸਮਝ, ਐਵੇਂ ਨਾ ਰੌਲਾ ਪਾਓ, ਲੋਕਾਂ ਨੂੰ ਪਤਾ ਲੱਗ ਜੂਗਾ। ਆ ਨਾ ਕਰੋ, ਹੌਲੀ ਹੌਲੀ, ਚਿੰਤਾ ਨਾ ਕਰੋ।
ਉਹ ਯਾਰ ਮੇਰੀ ਗੱਲ ਸੁਣ,
ਨਹੀਂ ਨਹੀਂ,
ਹਾਂ,
ਹਾਂ
ਉਹ ਨਹੀਂ ਨਹੀਂ ਪ੍ਰੀਤਮ ਜੀ,
ਵਿਆਹ ਲੇਟ ਹੋਈ ਜਾਂਦਾ, ਵਿਆਹ ਵਾਲਾ ਹੀ ਕੰਮ ਆ।
ਓਏ ਓਏ ਹੋਏ ਹੋਏ, ਓਏ ਭਲਾ ਕਰ ਦੇ।
ਵਿਆਹ ਤੋਂ ਬਾਅਦ ਵੀ ਤਾਂ ਆਹੀ ਕੁਛ ਕਰਨਾ ਹੁੰਦਾ।
ਉਹ ਮੰਨ ਜਾ, ਉਹ ਮੰਨ ਜਾ, ਉਹ ਸਮਝਿਆ ਕਰ। ਉਹ ਤੁਸੀਂ ਕੀ ਕਰਦੇ ਇੱਥੇ? ਹੈਂ?
ਉਹ ਅਸੀਂ ਤਾਂ ਰਾਖੀ ਕਰਦੇ ਸੀ ਤੇਰੀ।
ਉਹ ਤੇਰੀ ਰਾਖੀ ਕਰਦੇ ਸੀ ਯਾਰ। ਉਹ ਆ ਗਿਆ।
ਉਹ ਮੇਰੀ ਰਾਖੀ ਨੂੰ ਮੈਂ ਜਨਾਨੀ ਆ?
ਉਹ ਚੱਲ ਫੇਰ ਵੀ ਖਿਆਲ ਤਾਂ ਰੱਖਣਾ ਹੀ ਪੈਂਦਾ। ਹਾਂ।
ਓ ਯਾਰ, ਤੁਸੀਂ ਯਾਰ ਜਮਾ ਨਾ ਕਮੇ।
ਚੱਲ ਕੋਈ ਗੱਲ ਨਹੀਂ।